ਇਸ ਵੇਲੇ ਦੀ ਵੱਡੀ ਖਬਰ ਆਪਣੇ ਆਪ ਨੂੰ ਸਮਾਜ ਸੇਵੀ ਕਹਿਣ ਵਾਲੇ ਚੇਤਨ ਬਵੇਜਾ ਦੇ ਨਾਲ ਜੁੜੀ ਹੋਈ ਖਬਰ ਹੈ। ਦੱਸ ਦਈਏ ਕਿ ਆਪਣੇ ਆਪ ਨੂੰ ਸਮਾਜ ਸੇਵੀ ਕਹਿੰਦੇ ਨੇ ਚੇਤਨ ਬਵੇਜਾ ਦੇ ਉੱਪਰ ਇੱਕ ਮਹਿਲਾ ਦੇ ਵੱਲੋਂ ਦੁਸ਼ਕਰਮ ਕਰਨ ਦੇ ਦੋਸ਼ ਲਗਾਏ ਗਏ ਨੇ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ, ਪਰ ਉਹਨਾਂ ਦੀ ਜ਼ਮਾਨਤ ਜਿਹੜੀ ਹੈ ਮਾਨਯੋਗ ਅਦਾਲਤ ਦੇ ਵੱਲੋਂ ਖਾਰਿਜ ਕਰ ਦਿੱਤੀ ਗਈ, ਪਰ ਚੇਤਨ ਬਵੇਜਾ ਦੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ ਹੈ, ਜਿਸ ਦੇ ਤਹਿਤ ਮਹਿਲਾ ਦੇ ਵੱਲੋਂ ਪੁਲਿਸ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਸ਼ਾਂਤੀਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਜਦੋਂ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮਹਿਲਾ ਨੇ ਕਿਹਾ ਕਿ ਚੇਤਨ ਬਵੇਜਾ ਦੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ ਹੈ, ਕਿਉਂਕਿ ਉਸ ਦਾ ਰਾਜਨੀਤਿਕ ਰਸੂਖ ਵੀ ਹੈ ਤੇ ਕਈ ਰਾਜਨੀਤਿਕ ਆਗੂ ਜਿਹੜੇ ਨੇ ਚੇਤਨ ਬਵੇਜਾ ਦੀ ਸਪੋਰਟ ਕਰ ਰਹੇ ਨੇ, ਇਸ ਕਰਕੇ ਉਸ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋਣ ਦੇ ਵਿੱਚ ਕਾਫੀ ਦਿੱਕਤਾਂ ਵੀ ਆ ਰਹੀਆਂ ਨੇ, ਲੇਕਿਨ ਮੈਨੂੰ ਉਮੀਦ ਹੈ ਕਿ ਗ੍ਰਿਫਤਾਰੀ ਇੱਕ ਦਿਨ ਜ਼ਰੂਰ ਹੋਵੇਗੀ। ਇਸ ਦੇ ਨਾਲ ਹੀ ਮਹਿਲਾ ਦੇ ਵੱਲੋਂ ਕੀ ਕੁਝ ਹੋਰ ਕਿਹਾ ਗਿਆ, ਉਹ ਤੁਸੀਂ ਆਪ ਹੀ ਸੁਣ ਲਵੋ।
ਹਾਂਜੀ।
ਜਿਹੜਾ ਚੇਤਨ ਬਵੇਜਾ ਖਿਲਾਫ ਤੁਸੀਂ ਧਰਨੇ ਤੇ ਬੈਠੇ।
ਹਾਂਜੀ, ਦੇਖੋ, ਅੱਜ ਸੋਲਾਂ ਦਿਨ ਹੋ ਗਏ ਸੀ ਐਫ I R ਦਿੱਤੀ, ਇਸ ਕਰਕੇ ਅਸੀਂ ਬਾਹਰ ਧਰਨਾ ਲਗਾਇਆ ਸੀ। ਲੇਕਿਨ ਹੁਣ ਅਸੀਂ ਸੀ ਪੀ ਸਾਹਿਬ ਨੂੰ ਮਿਲੇ ਹੈਗੇ, ਉਹ ਕਹਿੰਦੇ ਹੈਗੇ ਤੁਸੀਂ ਚਿੰਤਾ ਨਾ ਕਰੋ, ਉਸ ਬੰਦੇ ਨੂੰ ਅਸੀਂ ਜਲਦ ਤੋਂ ਜਲਦ ਪਕੜਨ ਦੀ ਕੋਸ਼ਿਸ਼ ਕਰਾਂਗੇ।
ਮੈਡਮ, ਇਹ ਸਮਾਜ ਸੇਵੀ ਹੈ ਜਾਂ ਪੋਲੀਟੀਕਲ ਸ਼ੈਲਟਰ ਆ? ਕੀ ਕਾਰਨ ਹੈ ਕਿ ਪੁਲਿਸ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੈ?
ਦੇਖੋ ਜੀ, ਇਹ ਸਮਾਜ ਸੇਵੀ ਤਾਂ ਆਪਣੇ ਆਪ ਨੂੰ ਬੋਲਦਾ ਹੀ ਹੈਗਾ, ਪੋਲੀਟੀਕਲ ਪਾਵਰ ਵੀ ਇਹਦੀ, ਇਸ ਕਰਕੇ ਹੀ ਸ਼ਾਇਦ ਇਹ ਪਕੜਿਆ ਨਹੀਂ ਜਾ ਰਿਹਾ ਹੁਣੇ ਤੱਕ। ਤੇ ਲੇਕਿਨ ਅੱਜ ਸਰ ਕਹਿ ਰਹੇ ਹੈਗੇ ਕਿ ਅਸੀਂ ਇਹਨੂੰ ਜਲਦੀ ਤੋਂ ਜਲਦੀ ਪਕੜਨ ਦੀ ਕੋਸ਼ਿਸ਼ ਕਰਾਂਗੇ। ਹੁਣ ਦੇਖਦੇ ਹਾਂ ਕੀ ਹੁੰਦਾ।
ਮੈਡਮ, ਕਿਵੇਂ ਦੇਖਦੇ ਹੋ ਕਿ ਮਾਨਯੋਗ ਕੋਰਟ ਨੇ ਵੀ ਇਹਨਾਂ ਦੀ ਜ਼ਮਾਨਤਾਂ ਕਹਿੰਦੇ ਰਿਜੈਕਟ ਕਰਤੀਆਂ ਵਾ, ਕਿ ਤੁਸੀਂ ਇਹ ਪੁਲਿਸ ਤਾਂ ਵੀ ਨਹੀਂ ਫੜਦੀ ਪਈ?
ਹਾਂਜੀ, ਦੇਖੋ, ਜੱਜ ਸਾਹਿਬ ਨੇ ਤਾਂ ਦੇਖਿਆ ਕਿ ਇਹ ਬੰਦਾ ਹੈ ਹੀ ਗਲਤ ਹੈ, ਤਾਂ ਹੀ ਉਹਦੀ ਜ਼ਮਾਨਤ ਵੀ ਰਿਜੈਕਟ ਕਰ ਦਿੱਤੀ ਗਈ ਹੈ। ਲੇਕਿਨ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਕੰਮ ਕਰ ਰਹੀ ਹੁਣ? ਜਾਂ ਤਾਂ ਪੋਲੀਟੀਕਲ ਕਨੈਕਸ਼ਨ ਹੈ ਜਾਂ ਤਾਂ ਫਿਰ ਪੈਸਿਆਂ ਦਾ ਰੌਲਾ ਹੈ।
ਮੈਡਮ,
ਨਹੀਂ, ਹੁਣ ਤੁਸੀਂ ਅੰਦਰ ਪੁੱਛਿਆ ਵੀ ਬਾਰਾਂ ਦਿਨ ਤੇਰਾਂ ਦਿਨ ਹੋ ਚੱਕ ਚੱਲੇ ਆ ਸਾਡੀ ਕੰਪਲੇਂਟ ਕੀਤੇ ਨੂੰ,
ਤੇ ਮਾਨਯੋਗ ਕੋਰਟ ਨੇ ਵੀ ਰ- ਇਹਨਾਂ ਦੀ ਜ਼ਮਾਨਤ ਕੈਂਸਲ ਕਰਤੀ ਆ।
ਤੇ ਰਿਜੈਕਟ ਕੀਤੀ ਹੈਗੀ ਵੀ ਤੁਸੀਂ ਹਜੇ ਤੱਕ ਕਿਉਂ ਨਹੀਂ ਗ੍ਰਿਫਤਾਰ ਕੀਤਾ? ਮਤਲਬ ਅੰਦਰ ਦੱਸਿਆ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਪਏ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹ ਬੰਦਾ ਹੁਣੇ ਥੋੜ੍ਹਾ ਜਿਹਾ ਫਰਾਰ ਹੈਗਾ, ਕੋਈ ਗੱਲ ਨਹੀਂ, ਅਸੀਂ ਜਲਦੀ ਤੋਂ ਜਲਦੀ ਪਕੜਨ ਦੀ ਕੋਸ਼ਿਸ਼ ਕਰਾਂਗੇ। ਥਾਣਾ ਨੰਬਰ ਐਸ ਐਚ ਓ ਵੀ ਬੁਲਾਏ ਗਏ ਹੈ ਅਤੇ ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਹੈ ਕਿ ਇਸ ਬੰਦੇ ਦੇ ਕਾਰਵਾਈ ਕੀਤੀ ਜਾਵੇ, ਇਹਨੂੰ ਜਲਦ ਤੋਂ ਜਲਦ ਪਕੜਿਆ ਜਾਵੇ।
ਮੈਡਮ, ਇਹ ਲੱਗਦਾ ਹੈ ਕਿ ਉਹ ਸੋਸ਼ਲ ਮੀਡੀਆ ਤੇ ਲਗਾਤਾਰ ਐਕਟਿਵ ਆ, ਕੋਈ ਨਾ ਕੋਈ ਪੋਸਟ ਪਾ ਰਿਹਾ ਕਿ ਪੁਲਿਸ ਫੜ ਨਹੀਂ ਰਹੀ, ਕੀ ਕਾਰਨ ਲੱਗਦਾ?
ਹਾਂਜੀ। ਹਾਂਜੀ, ਦੇਖੋ, ਇਹ ਪੁਲਿਸ ਕਿਉਂ ਨਹੀਂ ਫੜ ਰਹੀ ਹੁਣ ਇਹ ਤਾਂ ਮੈਨੂੰ ਵੀ ਨਹੀਂ ਪਤਾ। ਪੁਲਿ- ਜਾਂ ਤਾਂ ਪਾਵਰ, ਪੈਸਾ ਤਾਂ ਹੈ ਹੀ ਹੈ। ਦੇਖੋ, ਪੈਸੇ ਦੇ ਕਾਰਨ ਹੀ ਇਹ ਵੀ ਕਮਜ਼ੋਰ ਨੇ।
ਇਹ ਮੈਡਮ, ਹੁਣ ਅੱਗੇ ਦੀ ਕਾਰਵਾਈ ਕੀ ਹੈ? ਕੀ ਹੈ, ਜਿਹੜਾ ਪ੍ਰੋਟੈਸਟ ਹੈ ਤੁਹਾਡਾ ਲਗਾਤਾਰ ਜਾਰੀ ਰਹੂਗਾ ਕਿ ਅੱਜ ਖਤਮ ਕਰ ਰਹੇ ਹੋ?
ਨਹੀਂ ਨਹੀਂ, ਦੇਖੋ, ਧਰਨਾ ਤਾਂ ਸਾਡਾ ਕੰਟੀਨਿਊ ਹੀ ਰਹੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ। ਇਹ ਧਰਨਾ ਅਸੀਂ ਲਗਾਉਂਦੇ ਹੀ ਰਵਾਂਗੇ।
ਅੱਛਾ, ਮਤਲਬ ਡੇਲੀ ਪ੍ਰੋਟੈਸਟ ਕਰੋਗੇ ਬਾਹਰ?
ਹਾਂਜੀ ਸਰ, ਬਿਲਕੁਲ, ਦੋ ਘੰਟੇ ਦਾ ਪ੍ਰੋਟੈਸਟ ਚੱਲੇਗਾ ਜਦ ਤੱਕ ਉਹ ਬੰਦਾ ਫੜਿਆ ਨਹੀਂ ਜਾਏਗਾ।
ਨਹੀਂ, ਹੁਣ ਕੀ ਆਸ਼ਵਾਸਨ ਦਿੱਤਾ ਤੁਹਾਨੂੰ? ਕਿਉਂ ਨਹੀਂ ਫੜਿਆ ਜਾ ਰਿਹਾ ਬੰਦਾ?
ਉਹ ਕਹਿੰਦੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਹਾਂ ਕਿ ਜਲਦ ਤੋਂ ਜਲਦ ਫੜਿਆ ਜਾਵੇ। ਹੁਣ ਉਹ ਸਾਨੂੰ ਮਿਲਦਾ ਨਹੀਂ ਹੈ, ਲੇਕਿਨ ਉਹ ਬੰਦਾ ਆਪਣੇ ਹੀ ਕੋਠੀ ਵਿੱਚ ਆ ਕੇ ਆਰਾਮ ਨਾਲ ਸੌਂਦਾ, ਸਭ ਕੁਛ ਆਪਣੀ ਫੈਮਿਲੀ ਨਾਲ ਸਮੇਂ ਬਤੀਤ ਕਰਦਾ, ਲੇਕਿਨ ਪੁਲਿਸ ਕਹਿੰਦੇ ਕਿ ਅਸੀਂ ਜਾਂਦੇ ਹਾਂ, ਫੜਿਆ ਨਹੀਂ ਜਾ ਰਿਹਾ।
ਨਹੀਂ, ਇਹਦੇ ਵਿੱਚ ਕਾਰਨ ਕੀ ਹੈ? ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਡੇਲੀ ਮੈਂ ਧਰਨਾ ਲਾਉਂਗੀ ਦੋ ਦੋ ਘੰਟੇ, ਪੁਲਿਸ ਕਹਿ ਰਹੀ ਹੈ ਫੜਿਆ ਨਹੀਂ ਜਾਂਦਾ।
ਹਾਂਜੀ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਰੋਜ਼ ਆਉਣਾ ਪਊਗਾ?
ਬਿਲਕੁਲ, ਦੇਖੋ ਮੈਨੂੰ ਤਾਂ ਰੋਜ਼ ਆਉਣਾ ਹੀ ਪੈਣਾ। ਹੁਣ ਪੁਲਿਸ ਕਿਉਂ ਨਹੀਂ ਕੰਮ ਕਰ ਰਹੀ? ਜਾਂ ਤਾਂ ਪੈਸੇ ਦੀ ਪਾਵਰ ਬਹੁਤ ਹੈ, ਪੋਲੀਟੀਕਲ ਕਨੈਕਸ਼ਨ ਉਹਦੇ ਬਹੁਤ ਜ਼ਿਆਦਾ ਹੈ, ਇਹਨਾਂ ਨੂੰ ਪ੍ਰੈਸ਼ਰ ਹੈਗਾ, ਇਸ ਕਰਕੇ ਹੀ ਹੈ।
ਇੱਥੇ ਅੰਦਰ ਤੁਸੀਂ ਗਏ ਹੋ, ਕਿਸੇ ਸੀਨੀਅਰ ਆਫੀਸਰ ਨੂੰ ਮਿਲੇ ਹੋ ਜਾਂ ਜਿਹੜੇ?
ਹਾਂਜੀ, ਮੈਂ ਸੀ ਪੀ ਸਾਹਿਬ ਨੂੰ ਮਿਲੀ ਹਾਂ।
ਜੀ।
ਉਹ ਕਹਿੰਦੇ ਪਏ ਕੋਈ ਗੱਲ ਨਹੀਂ, ਮੈਂ ਡਿਊਟੀ ਲਗਾ ਦਿੱਤੀ ਗਈ ਹੈ, ਉਹ ਬੰਦਾ ਅਸੀਂ ਜਲਦੀ ਤੋਂ ਜਲਦੀ ਅਰੈਸਟ ਕਰਾਂਗੇ।
ਅੱਛਾ ਜੀ, ਤੇ ਪਹਿਲੇ ਉਹਨਾਂ ਦੇ ਧਿਆਨ 'ਚ ਨਹੀਂ ਸੀ ਇਹ ਮਾਮਲਾ?
ਹਾਂਜੀ। ਨਹੀਂ, ਉਹ ਦੇਖੋ ਉਹਨਾਂ ਦੇ ਧਿਆਨ 'ਚ ਨਹੀਂ ਸੀਗਾ। ਅਸੀਂ ਥਾਣਾ ਨੰਬਰ ਦੋ 'ਚ ਜਾਂਦੇ ਸੀ ਐਸ ਐਚ ਓ ਕੋਲ, ਉੱਥੇ ਜਾਂਦੇ ਵੀ ਸਾਨੂੰ ਪੰਦਰਾਂ ਕੁ ਦਿਨ ਹੋ ਗਏ ਸੀ। ਅਸੀਂ ਦੋ ਦਿਨ ਪਹਿਲੇ ਵੀ ਬਾਹਰ ਧਰਨਾ ਲਗਾਇਆ ਸੀ, ਲੇਕਿਨ ਸਾਨੂੰ ਲੱਗਿਆ ਕਿ ਗੱਲਬਾਤ ਨਹੀਂ ਬਣ ਰਹੀ। ਹੁਣ ਅਸੀਂ ਸੀ ਪੀ ਆਫਿਸ ਦੇ ਬਾਹਰ ਧਰਨਾ ਲਗਾਇਆ ਅਤੇ ਸਰ ਨੇ ਸਾਨੂੰ ਅੰਦਰ ਬੁਲਾਇਆ ਅਤੇ ਉਹ ਸਰ ਵੀ ਆਏ ਨੇ, ਐਸ ਐਚ ਓ, ਉਹਨਾਂ ਨੂੰ ਵੀ ਬੁਲਾਇਆ ਅਤੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਉਹਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰੋ।
ਕਹਿੰਦੇ ਤੁਹਾਨੂੰ ਧਮਕੀਆਂ ਵੀ ਆ ਰਹੀਆਂ ਕਿ ਆਪਣੀ ਕੰਪਲੇਂਟ ਵਾਪਸ ਲਓ।
ਹਾਂਜੀ, ਮੈਨੂੰ ਧਮਕੀਆਂ ਤਾਂ ਬਹੁਤ ਆ ਰਹੀ ਹੈ। ਉਹ ਜਿਹਦੇ ਨਾਲ ਮੇਰੀ ਸੈਕਿੰਡ ਮੈਰਿਜ ਹੋਈ ਸੀਗੀ, ਆਸ਼ੀਸ਼ ਨਾਮ ਦਾ ਬੰਦਾ ਹੈਗਾ, ਹੁਣ ਉਹ ਬੰਦਾ ਉਹਦਾ ਦਲਾਲ ਬਣ ਕੇ ਮੇਰੀ ਅਲੱਗ-ਅਲੱਗ ਨਿਊਜ਼ ਪੇਪਰ 'ਚ ਗਲਤ ਗਲਤ ਛਾਪ ਰਿਹਾ ਹੈਗਾ ਖਬਰਾਂ। ਕਿ ਉਹਨੂੰ ਕੀ ਲੱਗਦਾ ਇਹ ਸਭ ਕੁਝ ਕਰਨ ਨਾਲ ਕਿ ਉਹ ਤੇਰਾ ਚੇਤਨ ਬਵੇਜਾ ਬਚ ਜਾਏਗਾ? ਨਹੀਂ ਬਚੇਗਾ। ਤੈਨੂੰ ਖਰੀਦ ਸਕਦਾ ਪੈਸਿਆਂ ਨਾਲ, ਮੈਨੂੰ ਨਹੀਂ ਖਰੀਦ ਸਕਦਾ।
ਤੁਸੀਂ ਕਿੰਨੇ ਕੁ ਟਾਈਮ ਪਹਿਲੇ, ਮਤਲਬ ਕਿੰਨਾ ਕੁ ਕੰਮ ਉਹਨਾਂ ਦੇ ਆਫਿਸ ਦੇ ਵਿੱਚ ਕੀਤਾ, ਕਿੰਨੇ ਟਾਈਮ ਹੋ ਗਿਆ ਤੁਹਾਨੂੰ?
ਹੁਣ ਦੇਖੋ ਮੈਂ ਕਾਫੀ ਟਾਈਮ ਕੰਮ ਕੀਤਾ ਹੈਗਾ, ਪਰ ਮੈਨੂੰ ਨਹੀਂ ਪਤਾ ਸੀ ਉਹਦੇ ਇਰਾਦੇ ਕੀ ਹੈ ਕੀ।
ਪਹਿਲਾਂ ਵੀ ਕੁਛ ਇੱਦਾਂ ਦਾ ਕੋਈ ਮਾਮਲਾ ਹੋਇਆ ਜਿੱਦਾਂ ਤੁਹਾਡੇ ਨਾਲ ਬੀਤੀ, ਕਿਸੇ ਹੋਰ ਨਾਲ ਵੀ ਇੱਦਾਂ ਦਾ ਕੁਝ ਪਤਾ ਲੱਗਿਆ ਹੋਵੇ?
ਹਾਂਜੀ, ਦੇਖੋ ਮੈਨੂੰ ਸੁਣਨ 'ਚ ਤਾਂ ਕਾਫੀ ਆਇਆ ਕਿ ਇਹਨੇ ਮੇਰੇ ਨਾਲ ਹੀ ਨਹੀਂ, ਕਾਫੀ ਕੁੜੀਆਂ ਨਾਲ ਇੱਦਾਂ ਕੀਤਾ, ਲੇਕਿਨ ਉਹ ਕੁੜੀਆਂ ਹਿੰਮਤ ਨਹੀਂ ਕਰ ਪਾਉਂਦੀਆਂ, ਉਹਨੂੰ ਲੱਗਦਾ ਕਿ ਸਾਡੀ ਸਮਾਜ 'ਚ ਬਦਨਾਮੀ ਹੋਵੇਗੀ। ਲੇਕਿਨ ਮੇਰੇ ਕੋਲ ਤਾਂ ਮੇਰਾ ਬੇਟਾ ਹੈ, ਮੈਨੂੰ ਤਾਂ ਲੜਨਾ ਪਏਗਾ, ਮੈਨੂੰ ਤਾਂ ਆਵਾਜ਼ ਉਠਾਉਣੀ ਹੀ ਸੀਗੀ ਆਪਣੇ ਬੇਟੇ ਵਾਸਤੇ।
ਇਹ ਲੜਕੀ ਸਵੇਰ ਦੀ ਆਈ ਹੋਈ ਸੀਗੀ। ਅਸੀਂ ਤਾਂ ਇਹਨਾਂ ਨੂੰ ਸਮਝਾ ਰਹੇ ਸੀਗੇ ਵੀ ਕੋਈ ਗੱਲ ਨਹੀਂ, ਆਪਾਂ ਸੀਪੀ ਸਾਹਿਬ ਨੂੰ ਅੱਜ ਮਿਲਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਨਾਂ ਨੇ ਅੰਦਰੋਂ ਸੁਨੇਹਾ ਲਾਇਆ ਤੇ ਆਪਣੇ ਏਸੀਪੀ ਗੁਰਪ੍ਰੀਤ ਸਿੰਘ ਜੀ ਦੀ ਡਿਊਟੀ ਲੱਗੀ ਆ। ਉਹ ਹਾਲੇ ਵੀ ਸਾਨੂੰ ਕਹਿੰਦੇ ਵੀ ਦਸ ਮਿੰਟ ਠਹਿਰੋ, ਵੀ ਉਹਨਾਂ ਨੇ ਮੌਕੇ ਦੇ ਐਸਐਚਓ ਸਾਹਿਬ ਨੂੰ ਵੀ ਬੁਲਾ ਲਿਆ ਸੀਗਾ। ਇਸ ਕਰਕੇ ਹਾਲੇ ਪੈਂਡਿੰਗ ਹੀ ਆ ਤੇ ਉਹ ਸਾਨੂੰ ਅੰਦਰ ਬੁਲਾਇਆ ਵਾ ਉਹਨਾਂ ਨੇ ਵੀ ਉਹ ਸਾਨੂੰ ਇਹਦੀ ਕੀ ਕਿੱਦਾਂ ਕਾਰਵਾਈ ਆ। ਉਹ ਕਹਿੰਦੇ ਅਸੀਂ ਜਲਦ ਜਲਦ ਜਲਦੀ ਤੋਂ ਜਲਦੀ ਅਸੀਂ ਅਰੈਸਟ ਪਾਵਾਂਗੇ। ਹਾਲੇ ਵਿੱਚ ਧਰਨਾ ਇਹਨਾਂ ਦਾ ਹੈਗਾ ਵਾ ਤੇ ਅੰਦਰ ਸਾਨੂੰ ਉਹਨਾਂ ਨੇ ਸਾਡੇ ਨਾਲ ਸਲਾਹ ਮਸ਼ਵਰਾ ਉਹਨਾਂ ਨੇ ਕਰਨਾ ਵਾ ਵੀ ਅੱਗੇ ਅੱਗੇ ਦਾ ਸਟੈਪ ਕਿੱਦਾਂ ਚੱਕਿਆ ਜਾਵੇ। ਔਰ ਸਾਨੂੰ ਉਹਨਾਂ ਤੇ ਵਧੀਆ ਸਾਨੂੰ ਲੱਗਿਆ ਉਹਨਾਂ ਦਾ ਤੇ ਅਸੀਂ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਸੀਂ ਜੋ
ਤੁਹਾ- ਤੁਹਾਨੂੰ ਵਿਸ਼ਵਾਸ ਹੈ ਕਿ ਹੁਣ ਜਲਦੀ ਅਰੈਸਟ ਪੈ ਜਾਏਗੀ?
ਹਾਂਜੀ, ਪੁਲਿਸ ਤੇ ਤਾਂ ਵਿਸ਼ਵਾਸ ਕਰਨਾ ਹੀ ਪੈਣਾ ਜੀ। ਪਤਾ ਗੱਲ ਕੀ ਹੈ ਜੀ, ਅਸੀਂ ਪੁਲਿਸ ਦੇ ਉੱਤੇ ਵਿਸ਼ਵਾਸ ਸਾਨੂੰ ਇਸ ਕਰਕੇ ਕਰਨਾ ਪੈਣਾ, ਉਹਨਾਂ ਨੇ ਐਫ ਆਈ ਆਰ ਬਹੁਤ ਜਲਦੀ ਕੀਤੀ ਆ। ਸਭ ਤੋਂ ਪਹਿਲਾਂ ਜੋ ਮੈਨੂੰ ਪਤਾ ਲੱਗਿਆ ਵੀ ਐਫ ਆਈ ਆਰ ਉਹਨਾਂ ਨੇ ਕਰਤੀ ਆ, ਫਿਰ ਉਹਨਾਂ ਨੇ ਹਾਈ ਆਪਣੀ ਸੈਸ਼ਨ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਵੀ ਰਿਜੈਕਟ ਹੋ ਗਈ, ਮੈਨੂੰ ਜੋ ਪਤਾ ਲੱਗਿਆ ਵਾ। ਠੀਕ ਹੈ ਜੀ, ਉਹ ਹੁਣ ਉਸ ਕਰ ਰਹੀ ਹੈ। ਹੁਣ ਅਸੀਂ ਇਹਨਾਂ ਨਾਲ ਮੀਟਿੰਗ ਕਰਨ ਲੱਗੇ ਅੰਦਰ ਵੀ ਉਹ ਸਾਨੂੰ ਕੀ ਕਹਿੰਦੇ ਆ, ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤੁਹਾਨੂੰ ਮੀਡੀਆ ਨੂੰ ਜ਼ਰੂਰ ਦੱਸਾਂਗੇ।
ਹਰ ਇੱਕ ਸਮੇਂ, ਹਰ ਇੱਕ ਟਾਈਮ ਤੇ, ਹਰ ਇੱਕ ਸਮੇਂ ਤੇ ਸਾਡੇ ਪਿੱਛੇ ਤੋਂ ਲੈ ਕੇ ਜਵਾਨੇ ਦਾ ਜਦੋਂ ਵੀ ਪਿੱਛਾ ਚੱਲਦਾ ਆ, ਸਾਡੇ ਗੁਰੂ ਪਿਤਾ ਜੀ ਸਾਰੇ ਧੀਆਂ ਭੈਣਾਂ ਦੀ ਇੱਜ਼ਤਾਂ ਰੱਖਦੇ ਆਏ ਆ।
ਮਾਈਕ ਥੱਲੇ ਕਰ ਥੋੜਾ ਕਰ ਲਾ ਯਾਰ ਆ ਬਸ।
ਹੁਣ ਵੀ ਅਸੀਂ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ, ਇੱਜ਼ਤ ਰੱਖਾਂਗੇ।
ਹਾਂ ਬਸ।
ਜੋ ਵੀ ਕੁੜੀ ਨਾਲ ਧੱਕਾ ਹੋਇਆ, ਕਿਸੇ ਦੀ ਵੀ ਧੀ ਭੈਣ ਨਾਲ ਧੱਕਾ ਹੁੰਦਾ, ਅਸੀਂ ਮੋਢਾ ਨਾਲ ਮੋਢਾ ਲਾ ਕੇ ਆਪਣੀ ਧੀ ਦੇ ਨਾਲ, ਬੱਚੀ ਨਾਲ ਖੜਾਂਗੇ। ਅਸੀਂ ਜਿਹੜਾ ਇਨਸਾਫ, ਜਿਹੜਾ ਧੱਕਾ ਹੋਇਆ, ਉਹ ਇਨਸਾਫ ਅਸੀਂ ਕਰਵਾ ਕੇ ਰਵਾਂਗੇ, ਪਰਚਾ ਬੰਦੇ ਤੇ ਕਰਵਾ ਕੇ ਰਵਾਂਗੇ।
ਬਾਬਾ ਜੀ ਕਹਿੰਦੇ ਕਿ ਪਰਚਾ ਹੋਇਆ ਹੋਇਆ ਵਾ ਪਰ ਜ਼ਮਾਨਤ ਵੀ ਰਿਜੈਕਟ ਹੋ ਗਈ, ਪੁਲਿਸ ਗ੍ਰਿਫਤਾਰੀ ਨਹੀਂ ਕਰ ਰਹੀ।
ਇਹ ਮਾਨ ਹਾਂ ਮਾਨਯੋਗ ਜੱਜ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਹਨੇ ਜ਼ਮਾਨਤ ਰੱਦ ਕੀਤੀ ਹੋਈ ਆ। ਅਸੀਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਸਾਡੀ ਸੁਣੋ ਵੀ ਆਹ ਕਿਉਂ ਨਹੀਂ ਜਦੋਂ ਰੱਦ ਜ਼ਮਾਨਤ ਹੀ ਰੱਦ ਹੋ ਗਈ, ਉੱਤੇ ਪਰਚਾ ਪੈਣਾ ਚਾਹੀਦਾ। ਹਜੇ ਤੱਕ ਕਿਉਂ ਨਹੀਂ, ਢਿੱਲੀ ਕਿਉਂ ਆ ਸਰਕਾਰ? ਸਾਡੀ ਸਰਕਾਰ ਥੋੜ੍ਹੀ ਜਿਹੀ ਢਿੱਲੀ ਹੈ, ਗਰਮ ਇਹਨੂੰ ਤੇਜ਼ ਹੋਣਾ ਚਾਹੀਦਾ, ਧੀਆਂ ਭੈਣਾਂ ਕਰਕੇ ਹੋਣਾ ਚਾਹੀਦਾ। ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਜਿਹੜੀਆਂ ਰੋਲਦੀਆਂ ਨੇ, ਫਿਰ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ। ਤੁਹਾਨੂੰ ਪਤਾ ਜੇ ਅੱਜ ਧੀ ਭੈਣ ਨਾ ਹੁੰਦੀ, ਜੇ ਭੈਣ ਨਾ ਹੋਵੇ, ਆਪਾਂ ਆਸਮਾ ਅੱਜ ਦੁਨੀਆ ਤੇ ਜਗਤ ਤੇ ਆਪਾਂ ਵੀ ਨਾ ਹੁੰਦੇ।
ਬਾਬਾ ਜੀ ਕਹਿੰਦੇ ਉਹ ਸਮਾਜ ਸੇਵੀ ਆ ਤੇ ਤਾਂ ਨਹੀਂ ਹੋ ਰਿਹਾ, ਪੋਲੀਟੀਕਲ ਸ਼ੈਲਟਰ ਵੀ ਉਹਨੂੰ ਕਾਫੀ।
ਜੇ ਉਹ ਸਮਾਜ ਸਮੇਰੀ ਤੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੂਗਾ, ਧੀਆਂ ਭੈਣਾਂ ਦੇ ਇੱਜ਼ਤਾਂ ਕੱਚੀਆਂ ਡਾਊਗਾ, ਜੋ ਵੀ ਮਰਜ਼ੀ ਆ, ਪਰ ਗਲਤ ਗੱਲ ਆ, ਧੋਖਾ ਨਹੀਂ ਦੇਣਾ ਚਾਹੀਦਾ। ਜੋ ਕਹੇ ਉਹਦੇ ਬੱਚੇ ਨੂੰ ਕਹਿ ਰਿਹਾ ਹਰਾਮ ਦਾ, ਜਿਹੜਾ ਡਾਕਟਰ ਸਾਹਿਬ ਦਾ ਜਿਹੜਾ ਕਰਾਉਂਦੇ ਹੁੰਦੇ ਮੈਡੀਕਲ ਡੀਐਮ, ਡੀਐਮ ਕਿਉਂ ਨਹੀਂ ਕਰਵਾ ਰਿਹਾ?
ਡੀਐਨ ਡੀਐਨਏ
ਫਿਰ ਪਤਾ ਲੱਗ ਜੂ ਜੀ ਉਹ ਹਰਾਮ ਦਾ ਜਾਂ ਇਹ ਹਰਾਮ ਦਾ, ਦੋਨੇ ਪਤਾ ਲੱਗ ਜੂਗਾ। ਡੀਐਮ ਕਰਾਉਣ, ਅਸੀਂ ਤਾਂ ਅਫਸਰਾਂ ਨੂੰ ਕਹਿੰਦੇ ਵੀ ਕਰਾਵੇ, ਜੱਜ ਮਾਨਯੋਗ ਵੀ ਕਵੇ ਕਰਾਣੇ ਆ।
ਦੋ ਮਿੰਟ ਦੋ
ਹਾਂਜੀ ਹਾਂਜੀ ਖੜਾਂਗੇ ਅਸੀਂ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਹੁਣ ਜਾਣੇ ਦੇਖਦੇ ਆ, ਸਾਡੇ ਅਫਸਰਾਂ ਨੇ ਬੁਲਾਇਆ, ਬਹੁਤ ਧੰਨਵਾਦ ਆ ਸਾਡੇ ਅਫਸਰਾਂ ਦਾ ਵੀ ਜਿਹੜਾ ਸਾਡਾ ਸਾਥ ਦੇ ਰਹੇ ਹੈਗੇ ਆ।
ਅੰਦਰ ਸੀਪੀ ਸਾਹਿਬ ਨੇ ਬੁਲਾਇਆ ਵਾ, ਕੀ ਕਹੋਗੇ?
ਅਸੀਂ ਜਾ ਕੇ ਮਿਲਦੇ ਹੁਣ ਦੇਖਦੇ ਅਗਲੀ ਕਾਰਵਾਈ ਕੀ ਹੁੰਦੀ ਹੈ, ਤੁਹਾਨੂੰ ਦੱਸਾਂਗੇ। ਪਹਿਲਾਂ ਸਾਹਿਬ ਨੂੰ ਮਿਲਿਆ ਜੀ।
ਠੀਕ।